ਮਿੰਟੂ ਜੀ, ਆਪਾਂ ਚੱਲਦੇ ਚੱਲਦੇ ਇੱਕ ਖਬਰ ਹੋਰ ਲੈ ਲਈਏ।
ਲਓ ਜੀ।
ਰੀਲਾਂ ਅੱਜ ਕੱਲ੍ਹ ਬੜਾ ਦੌਰ ਚੱਲਿਆ ਹੋਇਆ, ਬੜਾ ਟ੍ਰੈਂਡ ਚੱਲਿਆ ਹੋਇਆ ਰੀਲਾਂ ਬਣਾਉਣ ਦਾ।
ਜੀ।
ਉਹ ਬੱਚਿਆਂ ਤੋਂ ਲੈ ਕੇ ਤੇ ਵੱਡੀਆਂ ਵੱਡੀਆਂ ਬੇਬੇਜ਼ ਤੱਕ ਦੀਆਂ ਵੀ ਰੀਲਾਂ ਦੇਖੀ ਦੀਆਂ, ਉਹ ਵੀ ਰੀਲਾਂ ਰੂਲਾਂ ਪਾਉਣ ਤੋਂ ਗੁਰੇਜ਼ ਨਹੀਂ ਕਰਦੀਆਂ। ਪਰ ਰੀਲਾਂ ਜਿਹੜੀਆਂ ਹੈਗੀਆਂ ਉਹ ਜਾਨਲੇਵਾ ਵੀ ਬੜੀਆਂ ਹੋ ਗਈਆਂ ਨੇ।
ਜੀ।
ਇੱਕ ਹੋਰ ਖਬਰ ਆਈ ਹੈ ਕਿ ਇੱਕ ਕੋਈ ਸਤਾਈ ਸਾਲ ਦੀ, ਜਿਵੇਂ ਤੁਸੀਂ ਪਹਿਲਾਂ ਵੀ ਗੱਲ ਕਰ ਰਹੇ ਸੀ, ਸੋਸ਼ਲ ਜਿਹੜੀ ਮੀਡੀਆ influencer ਸੀ ਕੁੜੀ, ਉਹ ਰੀਲ ਬਣਾਉਣ ਦੇ ਚੱਕਰ 'ਚ ਹੀ ਕਹਿੰਦੇ ਤਿੰਨ ਚਾਰ ਸੌ ਫੁੱਟ ਡੂੰਘੀ ਖਾਈ ਦੇ ਵਿੱਚ ਡਿੱਗ ਪਈ ਤੇ ਉਹਦੀ ਮੌਤ ਹੋ ਗਈ ਹੈ।
ਜੀ, ਓਹੋ, ਨਹੀਂ ਨਹੀਂ, ਇਹ ਰੀਲਾਂ ਦੇ ਨਾਂ ਤੇ ਬੜਾ ਕਮਲ ਕੁੱਦਿਆ ਲੋਕਾਂ ਨੂੰ।
ਜੀ। ਹੂੰ।
ਚਲੋ ਇਸ ਕੁੜੀ ਦੀ ਦੁਖਦ ਮੌਤ ਦਾ ਮੈਨੂੰ ਵੀ ਦੁੱਖ ਆ, ਪਰ ਅਸੀਂ ਕਿਉਂ ਜਾਨ ਜੋਖਮ 'ਚ ਪਾ ਰਹੇ ਹਾਂ ਯਾਰ, ਸਿਰਫ ਐਂਟਰਟੇਨਮੈਂਟ ਵਾਸਤੇ ਜਾਂ ਕਹਿ ਲਓ ਕਿ ਵਿਊਜ਼ ਵਾਸਤੇ, ਕਿ ਚਾਰ ਪੈਸੇ ਪਤਾ ਨਹੀਂ ਆਉਂਦੇ ਆ ਕਿ ਨਹੀਂ ਆਉਂਦੇ ਇਹਨਾਂ ਨੂੰ ਜੋ ਰੀਲਾਂ ਪਾਉਂਦੇ ਨੇ।
ਜੀ। ਹੂੰ ਹੂੰ।
ਅਸੀਂ ਤੇ ਬੜੀ ਮਿਹਨਤ ਕਰਦੇ ਹਾਂ ਤੇ ਸਾਡਾ ਤਾਂ ਪੱਲਾ ਖਾਲੀ ਰਹਿੰਦਾ। ਮੈਂ ਤੁਹਾਨੂੰ ਆਪਣੀ ਗੱਲ ਦੱਸਾਂ, ਬੜੀ ਮਿਹਨਤ ਕਰਕੇ, ਬੜੀ ਰਿਸਰਚ ਕਰਕੇ ਬਣਾਈ ਦੀ ਵੀਡੀਓ, ਕੋਈ ਦੇਖਦਾ ਹੀ ਨਹੀਂ ਆ।
ਜੀ। ਹੂੰ ਹੂੰ ਹੂੰ।
ਚਲੋ ਇਹਨਾਂ ਨੂੰ ਪਤਾ ਨਹੀਂ ਕਿੰਨੇ ਕੁ ਲੋਕ ਦੇਖਦੇ, ਕਿੰਨਾ ਕੁ ਇਹਨਾਂ ਦਾ ਕਮਾਈ ਦਾ ਸਾਧਨ ਆ, ਪਰ ਭੱਠ ਪਵੇ ਇਹੋ ਜਿਹੀ ਕਮਾਈ ਜਿਹੜੀ ਤੁਹਾਡੇ ਮਾਂ ਪੁੱਤ ਮਾਂ ਪਿਓ ਦੇ ਸਾਰੀ ਜ਼ਿੰਦਗੀ ਦੇ ਵਹਿਣ ਹੀ ਸਿੱਧੇ ਜਾਵੇ,
ਜੀ। ਬਿਲਕੁਲ ਬਿਲਕੁਲ ਸਹੀ ਗੱਲ ਕਹੀ ਤੁਸੀਂ।
ਕੁਰਲਾਹਟ ਤੁਹਾਡੇ ਬਨੇਰੇ ਹੀ ਸੁੰਨੇ ਕਰ ਜਾਵੇ, ਤੁਹਾਡੇ ਵਿਹੜੇ ਸੁੰਨੇ ਕਰ ਜਾਵੇ। ਲਾਹਨਤ ਹੈ ਇਹੋ ਜਿਹੀ ਕਮਾਈ ਤੇ।
ਜੀ।
ਚਾਰ ਡਾਲਰ ਘੱਟ ਆ ਜਾਣਗੇ, ਮਰਨ ਲੱਗੇ ਜੇ, ਰੋਟੀ ਤੇ ਮਿਲਦੀ ਆ ਬੰਦੇ ਨੂੰ, ਕੀ ਕੀ ਚਾਰ ਬੰਦੇ ਘੱਟ ਵੇਖ ਲੈਣਗੇ?
ਬਿਲਕੁਲ ਬਿਲਕੁਲ। ਜੀ।
ਤੇ ਜੇ ਇਸ ਤਰ੍ਹਾਂ ਦੇ ਕਾਰਨਾਮੇ ਕਰਨੇ ਆ ਫਿਰ ਤੁਸੀਂ ਮਤਲਬ ਕਿ ਇਹ ਪੂਰੇ ਪਰਫੈਕਟ ਹੋਣੇ ਚਾਹੀਦੇ ਆ, ਬੇਅਰ ਗ੍ਰਿਲਸ ਵਾਂਗੂ ਕਰੋ ਸਟੰਟ ਫਿਰ, ਮਤਲਬ ਕਿ ਬਿਲਕੁਲ ਬਿਲਕੁਲ ਉਹੀ ਗੱਲ ਆ ਨਾ ਕਿ ਐਦਾਂ ਉਹ ਤੇ ਕੋਈ ਕਈ ਇੱਥੇ ਸਾਡੇ ਇੱਕ ਵਾਰੀ ਮੈਂ ਦੇਖਿਆ ਕਿ ਇਹੀ ਚੱਕਰ ਦੇ ਵਿੱਚ ਖੰਨੇ ਦੇ ਲਾਗੇ ਦੋ ਮੁੰਡੇ ਮਰੇ ਸਨ, ਰੇਲ ਗੱਡੀ ਨਾਲ ਕੱਟੇ ਗਏ ਸੀਗੇ।
ਜੀ। ਸਾਰੇ ਪਾਸਿਓਂ ਧਿਆਨ ਵੀ ਤੁਹਾਡਾ ਐਕੂਰੇਟ ਹੋਣਾ ਚਾਹੀਦਾ। ਜੀ। ਬਿਲਕੁਲ।
ਤਾਂ ਮਤਲਬ ਉਹ ਇੱਕ ਦਿਨ ਹੋਰ ਵੀਡੀਓ ਮੈਂ ਦੇਖੀ, ਕਮਾਲ ਦੀ ਗੱਲ ਆ ਕਿ ਉਹ ਬੰਬੇ ਦੀ ਸੀ ਸ਼ਾਇਦ, ਆ ਟੀਸੀ ਤੇ ਚੜ੍ਹੇ ਆ ਕੁੜੀ ਤੇ ਮੁੰਡਾ, ਕੁੜੀ ਹੇਠਾਂ ਉਹਦੇ ਹੱਥ ਫੜ ਕੇ ਲਮਕੀ ਆ ਤੇ ਇੱਕ ਬੰਦਾ ਰੀਲ ਬਣਾ ਰਿਹਾ।
ਜੀ। ਹੂੰ।
ਦੱਸੋ
ਦੱਸੋ, ਮੌਤ ਨੂੰ ਮਾਸੀ ਜਿਵੇਂ ਪੰਜਾਬੀ ਚ ਕਹਿੰਦੇ ਹੁੰਦੇ, ਕਹਿਣ ਵਾਲੀ ਗੱਲ ਨੇ।
ਆ ਟ੍ਰੇਨ ਟ੍ਰੇਨਾਂ ਉੱਥੇ ਚੱਲਦੀਆਂ ਨੇ, ਲੋਕਲ ਟ੍ਰੇਨਾਂ ਚੱਲਦੀਆਂ ਨੇ, Mumbai ਦੀ ਲੋਕਲ ਬੜੀ ਮਸ਼ਹੂਰ ਆ, ਉਹਦੇ ਤੇ ਸਟੰਟਬਾਜ਼ੀ ਹੁੰਦੀ ਆ ਰੀਲਾਂ ਪਾਉਣ ਵਾਸਤੇ, ਕਈ ਮਰ ਜਾਂਦੇ ਨੇ।
ਹੂੰ। ਜੀ। ਜੀ।
ਸੋ ਗੁਰੇਜ਼ ਕਰੋ, ਜਿਹੜੀ ਰਿਐਲਿਟੀ ਹੈ ਨਾ ਇਹਨੂੰ ਰੀਲ ਦੇ ਵਿੱਚ ਮਿਕਸ ਨਾ ਕਰੋ।
ਜੀ।
ਰਿਐਲਿਟੀ ਇਹ ਆ ਕਿ ਤੁਸੀਂ ਮੌਤ ਤੋਂ ਵੱਡੇ ਨਹੀਂ, ਤੇ ਪਰ ਮੌਤ ਠੀਕ ਹੈ ਇੱਕ ਦਿਨ ਆਉਣੀ ਆ, ਪਰ ਤੁਸੀਂ ਮੌਤ ਨੂੰ ਰੱਸਾ ਪਾ ਕੇ ਘੇਰ ਕੇ ਆਪਦੇ ਵੱਲ ਕਿਉਂ ਲਿਆ ਰਹੇ ਜੇ?
ਜੀ। ਬਿਲਕੁਲ।
ਬਚੋ ਬਚੋ। ਤੇ ਜਿਹੜੀਆਂ ਇਸ ਤਰ੍ਹਾਂ ਦੀਆਂ ਬੀਬੀਆਂ ਜਾਂ ਬੀਬੇ ਇਹ ਕਰਦੇ ਆ, ਚਲੋ ਫਿਰ ਉਹ ਤੇ ਅੱਕੇ ਹੋਣੇ ਆ ਦੁਨੀਆ ਤੋਂ, ਉਹਨਾਂ ਨੂੰ ਵੇਖ ਕੇ ਤੁਸੀਂ ਨਾ ਕਰੋ।
ਹੂੰ। ਜੀ ਜੀ।
ਇਹੀ ਆ ਕਿ ਯਾਰ ਰੀਲ ਬਣਾਉਣੀ ਕਿ ਜੇ ਆਪਦੇ, ਚਲੋ ਠੀਕ ਆ, ਆਪਦੀ ਜੋ ਤੁਹਾਡੀ ਜ਼ਿੰਦਗੀ ਚੱਲ ਰਹੀ ਆ ਉਹਦੇ 'ਚ ਕੁਝ ਪਲ ਤੁਸੀਂ ਕੈਦ ਕੀਤੇ ਆ, ਲੋਕਾਂ ਨੂੰ ਦਿਖਾਉਣੇ ਆ, ਉਹ ਬੜੇ ਸੁਖਦ ਹੋ ਸਕਦੇ ਆ, ਬੜੇ ਲਾਈਟ ਹੋ ਸਕਦੇ ਆ, ਜ਼ੋਖਮ ਤੋਂ ਰਹਿਤ ਹੋ ਸਕਦੇ ਆ।
ਬਿਲਕੁਲ। ਬਿਲਕੁਲ ਬਿਲਕੁਲ।
ਜੇ ਜ਼ੋਖਮ ਲੈਣੇ ਆ ਤਾਂ ਪਹਿਲਾਂ ਟ੍ਰੇਨਿੰਗ ਹੋਣੀ ਚਾਹੀਦੀ ਆ ਤੁਹਾਡੀ, ਤੇ ਜ਼ੋਖਮ ਦੀ ਵੀ ਇੱਕ ਹੱਦ ਹੁੰਦੀ ਆ, ਰਿਸਕ ਦੀ ਵੀ ਇੱਕ ਹੱਦ ਆ।
ਜੀ। ਜੀ।
ਤਾਂ ਹੀ ਉਹ ਨਾ ਵੀ ਮੈਂ ਰਿਸਕ ਲੈਣ ਤੋਂ ਡਰਦੀ ਆ ਸੱਜਣਾ। ਤਾਂ ਗੱਲ ਇਹ ਆ ਕਿ ਰਿਸਕ ਦੀ ਵੀ ਇੱਕ ਹੱਦ ਆ।
ਰਿਸਕ ਵੀ ਕਿਸ ਚੰਗੇ ਕੰਮ ਵਾਸਤੇ ਤੁਸੀਂ ਲੈ ਰਹੇ ਹੋ ਨਾ, ਇਕੱਲਾ ਐਂਟਰਟੇਨਮੈਂਟ ਦੇ ਚੱਕਰ 'ਚ ਹੀ ਤੁਸੀਂ ਮੌਤ ਨਾਲ ਪੰਗੇ ਲੈ ਰਹੇ ਹੋ।
ਹਾਂਜੀ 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 ਉਹ ਵੀ ਉਹਦੀ ਵੀ ਇੱਕ ਹੱਦ ਹੋਣੀ ਚਾਹੀਦੀ ਆ।
ਜੀ।